ਲਗਾਤਾਰ ਤਰਨ ਤਰਨ ਜਿੰਮੀ ਚੋਣ ਦੀਆਂ ਅਪਡੇਟ ਦੇ ਰਹੇ ਆ ਤੇ ਆਮ ਆਦਮੀ ਪਾਰਟੀ ਲਗਾਤਾਰ 6ਵੇਂ ਰਾਉਂਡ ਦੇ ਵਿੱਚ ਵੀ ਅੱਗੇ ਚੱਲ ਰਹੀ ਹੈ ਜੀ ਹਾਂ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਜਿਹੜੀ ਹੈ ਕਿ ਆਪਣੀ ਆਪਣੀ ਚੋਣ ਦੇ ਵਿੱਚ ਇਸ ਜਿੰਮੀ ਚੋਣ ਦੇ ਵਿੱਚ ਅੱਗੇ ਨਿਕਲ ਗਈ ਹੈ 6ਵੇਂ ਰਾਉਂਡ ਦੀ ਕਾਊਂਟਿੰਗ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ 6ਵੇਂ ਰਾਉਂਡ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਨੇ ਅੱਗੇ ਚੱਲ ਰਹੇ ਨੇ 6ਵੇਂ ਰਾਉਂਡ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਅੱਗੇ ਚੱਲ ਗਏ ਨੇ ਤੇ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਪਿੱਛੇ ਰਹਿ ਚੁੱਕੀਆਂ ਨੇ ਅਕਾਲੀ ਦਲ ਦੂਸਰੇ ਨੰਬਰ ਤੇ ਹੈ ਤੇ ਪਹਿਲੇ ਨੰਬਰ ਤੇ ਹਰਵੀਰ ਸੰਧੂ ਨੇ ਤਾਂ ਤੁਸੀਂ ਤਸਵੀਰ ਵੇਖ ਸਕਦੇ ਹੈਗੇ ਉਹ ਇਹ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਹਰਵੀਰ ਸੰਧੂ ਨੇ ਅੱਗੇ ਨਿਕਲੇ ਪਹਿਲੇ ਤਿੰਨ ਰਾਊਂਡ ਦੇ ਵਿੱਚ ਪਹਿਲੇ ਪਹਿਲੇ 3 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਾਂਗਰਸ ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਨੇ ਜਿਹੜੀ ਹੈ ਬੁਰੀ ਤਰ੍ਹਾਂ ਪਿੱਛੇ ਕੀਤਾ ਹੋਇਆ ਸੀਗਾ 1500 ਦੀ ਲੀਡ 1400 ਦੀ ਲੀਡ ਉਸ ਤੋਂ ਬਾਅਦ ਚੌਥੇ ਰਾਊਂਡ ਦੇ ਵਿੱਚ ਆ ਕੇ ਅਕਾਲੀ ਦਲ ਦੀ ਲੀਡ ਜਿਹੜੀ ਹੈ ਉਹ نیچے ਰਹਿ ਗਈ ਅਕਾਲੀ ਦਲ نیچے ਰਹਿ ਗਿਆ ਅਕਾਲੀ ਦਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ ਹਰਮੀਤ ਸੰਧੂ ਜਿਹੜੇ ਨੇ 6ਵੇਂ ਰਾਊਂਡ ਦੇ ਵਿੱਚ 892 ਵੋਟਾਂ ਦੇ ਨਾਲ ਅੱਗੇ ਨੇ ਜਿਨ੍ਹਾਂ ਨੂੰ 14586 ਵੋਟ ਪਏ ਨੇ ਤੇ ਸੁਖਵਿੰਦਰ ਕੋਰ 13694 ਵੋਟ ਪਏ ਨੇ 892 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਤੇ ਕਰਨ ਵੀਰ ਸਿੰਘ ਜਿਹੜੇ ਨੇ ਕਾਂਗਰਸ ਤੋਂ ਉਹ 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ 7700 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਤੇ ਉਧਰ ਹੀ ਮਨਦੀਪ ਸਿੰਘ ਖਾਲਸਾ ਨੂੰ ਤਕਰੀਬਨ 6000 ਵੋਟ ਮਿਲਿਆ ਸੋ ਜਿਹੜੀ ਤਸਵੀਰ ਸੀ ਉਹ ਕਿਤੇ ਨਾ ਕਿਤੇ ਜਿਹੜੀ ਪਹਿਲੇ ਸ਼ੁਰੂਆਤੀ ਰੁਝਾਨ ਦੇ ਵਿੱਚ ਸੀ ਜਿਹੜੇ ਪਹਿਲੇ 2 ਤੋਂ 3 ਜਿਹੜੇ ਰੁਝਾਨ ਆਏ ਨੇ ਉਹਨਾਂ ਦੇ ਵਿੱਚ ਸੁਖਵਿੰਦਰ ਕੌਰ ਜਿਹੜੇ ਨੇ ਅੱਗੇ ਚੱਲ ਰਹੇ ਸੀਗੇ ਪਰ ਹੁਣ ਜਿਹੜੇ ਹਰਮੀਤ ਸੰਧੂ ਨੇ ਉਹ ਅੱਗੇ ਚੱਲ ਰਹੇ ਨੇ ਉਹ ਹਰਮੀਤ ਸੰਧੂ ਅੱਗੇ ਚੱਲ ਰਹੇ ਨੇ ਤੇ ਲਗਾਤਾਰ ਜਿਹੜੀ ਤੁਸੀਂ ਅਸੀਂ ਤੁਹਾਨੂੰ ਗੱਲ ਦੱਸ ਰਹੇ ਸੀਗੇ ਕੀ ਕਿਵੇਂ ਆਮ ਆਦਮੀ ਪਾਰਟੀ ਹੁਣ ਅੱਗੇ ਨਿਕਲ ਚੁੱਕੀ ਹੈ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਜੜੀਏ ਸੀਟ ਆਪਣੇ ਹੱਕ ਦੇ ਵਿੱਚ ਲੈਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਸੁਖਵਿੰਦਰ ਕੌਰ ਜਿਹੜੇ ਨੇ ਦੂਸਰੇ ਨੰਬਰ ਤੇ ਰਹਿ ਚੁੱਕੇ ਨੇ ਤੇ ਤਕਰੀਬਨ ਤਕਰੀਬਨ ਇਹ ਮੁਕਾਬਲਾ ਜਿਹੜਾ ਹੈ 6 ਰਾਊਂਡ ਦਾ ਸਾਹਮਣੇ ਆ ਚੁੱਕਾ ਹੈ 6 ਰਾਊਂਡ ਤੋਂ ਬਾਅਦ ਰਹਿ ਗਏ ਪਿੱਛੇ 8 ਰਾਊਂਡ ਜੇਕਰ 8 ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਆਪਣੀ ਲੀਡ ਬਣਾਈ ਰੱਖਦੀ ਹੈ ਪਾਰਟੀ ਦੀ ਚੋਲੀ ਇਹ ਵੀ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਜਾਏਗੀ ਪਰ ਜੇਕਰ ਇਹ ਫਸਵਾ ਮੁਕਾਬਲਾ ਕਿਤੇ ਉੱਪਰ ਥੱਲੇ ਹੁੰਦਾ ਹੈ ਤਾਂ ਅਕਾਲੀ ਦਲ ਲੱਗ ਰਿਹਾ ਹੈ ਕਿ ਅਕਾਲੀ ਦਲ ਹੀ ਜਿਹੜਾ ਹੈ ਇਹਦੇ ਵਿੱਚ ਜਿੱਤ ਸਕਦਾ ਹੈ ਅਕਾਲੀ ਦਲ ਨੂੰ ਜਿਹੜੀ ਹੈ ਲੀਡ ਮਿਲ ਸਕਦੀ ਹੈ ਪਰ ਅਕਾਲੀ ਦਲ ਇਸ ਸਮੇਂ ਹੁਣ ਪਿਛਲੇ ਤੋਂ ਚੌਥਾ ਪੰਜਵਾਂ ਤੇ 6ਵਾਂ ਇਹ ਤਿੰਨ ਰਾਉਂਡਾਂ ਤੋਂ ਜਿਹੜਾ ਅਕਾਲੀ ਦਲ ਉਹ ਪਿੱਛੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ 809 ਵੋਟਾਂ ਤੋਂ ਜਿਹੜੇ ਹੀ ਹੈ ਆਮ ਆਦਮੀ ਪਾਰਟੀ ਉਹ ਅੱਗੇ ਨਿਕਲ ਚੁੱਕੀ ਹੈ 809 892 ਵੋਟਾਂ ਤੋਂ ਮਾਫ ਕਰਨਾ 892 ਵੋਟਾਂ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ ਤੇ ਇਹ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਜਿਹੜੇ ਰਾਉਂਡ ਨੇ ਇਹਨਾਂ ਦੇ ਵਿੱਚ ਕੀ ਲੱਗ ਰਿਹਾ ਹੈ ਕੀ ਹੋ ਸਕਦਾ ਸੋ ਅਸੀਂ ਲਗਾਤਾਰ ਇਹੀ ਗੱਲ ਕਰ ਰਹੇ ਸੀਗੇ ਕਿ ਕੀ ਹੋ ਸਕਦਾ ਹੈ ਤੇ ਕੀ ਨਹੀਂ ਹੋ ਸਕਦਾ ਤੇ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ ਹੁਣ ਆਮ ਆਦਮੀ ਪਾਰਟੀ ਅੱਗੇ ਜਾ ਚੁੱਕੀ ਹੈ ਆਮ ਆਦਮੀ ਪਾਰਟੀ ਨੇ ਇਹ ਵਾਲੀ ਸੀਟ ਦੇ ਵਿੱਚ ਆਪਣੀ ਕਹਿ ਸਕਦੇ ਹੋ ਕਿ ਆ ਆਮ ਆਦਮੀ ਤੇ ਆ ਸਤਵਾਂ ਰਾਉਂਡ ਵੀ ਆ ਗਿਆ ਜੀ ਹਾਂ ਵੱਡੀ ਖਬਰ ਸਤਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਤਰਨ ਤਰਨ ਜਿੰਨੀ ਚੋਣ ਆਂਦੀ ਹੋਈ ਦਿਖਾਈ ਦੇ ਰਹੀ ਹੈ ਪਹਿਲੇ 3 ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਸੀ ਤੇ ਹੁਣ ਤਰਨ ਤਰਨ ਦੇ ਵੇ ਤਰਨ ਤਰਨ ਦੇ ਰਿਜ਼ਲਟ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਬਿਲਕੁਲ 1836 ਵੋਟ ਦੇ ਨਾਲ ਜੀ ਹਾਂ ਵੱਡਾ ਮਾਰਜਨ ਹੁਣ ਆਮ ਆਦਮੀ ਪਾਰਟੀ ਨੇ ਬਣਾ ਲਿਆ ਹੈ 1836 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਹੋ ਚੁੱਕੀ ਹੈ ਅਕਾਲੀ ਦਲ 1836 ਵੋਟਾਂ ਦੇ ਨਾਲ ਪਿੱਛੇ ਹੋ ਗਿਆ ਤੇ ਸਭ ਤੋਂ ਵੱਡਾ ਧੱਕਾ ਜਾਂ ਸਭ ਤੋਂ ਵੱਡਾ ਨਿਰਾਸ਼ਾ ਦੀ ਗੱਲ ਜਿਹੜੀ ਕਹਿ ਲਈਏ ਕਿ ਇਹ ਸਭ ਤੋਂ ਵੱਡੀ ਨਿਰਾਸ਼ਾ ਦੀ ਗੱਲ ਹੈ ਕਾਂਗਰਸ ਵਾਸਤੇ ਜਿੱਥੇ ਕੀ ਕਰਨਬੀਰ ਸਿੰਘ ਕਾਂਗਰਸ ਦੇ ਕਰਨਬੀਰ ਸਿੰਘ ਜਿਹੜੇ ਨੇ 9136 76 ਵੋਟ ਯਾਨੀ ਕਿ ਤੁਸੀਂ ਮੋਟਾ-ਮੋਟਾ ਸਮਝੋ ਕਿ 10000 ਵੋਟਾਂ ਦੇ ਨਾਲ 10000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ ਕਰਨਬੀਰ ਸਿੰਘ 10000 ਵੋਟਾਂ ਦੇ ਨਾਲ ਸੋ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਹੁਣ ਤਰਨਤਾਰਨ ਦੀ ਸੀਟ ਜਿੱਤਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ 7ਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਲੋਕਾਂ ਨੂੰ ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਹੈ ਕਿ ਸ਼ਾਇਦ ਜਿਹੜਾ 1 ਸਾਲ ਰਹਿ ਗਿਆ ਅਸੀਂ ਹੁਣ ਉਸੇ ਪਾਰਟੀ ਦਾ ਹੀ ਐਮਐਲਏ ਜਿਤਾਈਏ ਜਿਸ ਪਾਰਟੀ ਤੋਂ ਸਰਕਾਰ ਚੱਲ ਰਹੀ ਹੈ ਜਿਹੜੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੀ ਹਾਂ ਸੋ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ 7ਵੇਂ 라উন্ড ਦੇ ਵਿੱਚ ਵੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ 7ਵੇਂ 라উন্ড ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਨਿਕਲ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਤੇ ਲਗਾਤਾਰ ਜਿਹੜਾ ਤੁਸੀਂ ਗੱਲ ਕਰ ਰਹੇ ਸੀਗੇ ਅਸੀਂ ਲਗਾਤਾਰ ਆਮ ਆਦਮੀ ਪਾਰਟੀ ਨੇ ਜਿਹੜੀ ਸੀਟ ਆਪਣੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਹੋ ਸਕਦਾ ਹੈ ਹੁਣ ਆਮ ਆਦਮੀ ਪਾਰਟੀ ਅੱਗੇ ਨਿਕਲੇ ਗੀਤਾ ਮੇਰੇ ਨਾਲ ਜੁੜ ਚੁਕੇ ਨੇ ਗੀਤਾ ਕੀ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਿੱਤ ਪਾਏਗੀ ਇਸ ਤਰ੍ਹਾਂ ਦੇ ਰਿਜ਼ਲਟ ਆ ਰਹੇ ਨੇ ਬਿਲਕੁਲ ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਉਹ ਅੱਗੇ ਵਧੀ ਹੈ ਅਕਾਲੀ ਦਲ ਨੂੰ ਪਿੱਛੇ ਛੱਡ ਕੇ ਤੇ ਲੱਗ ਹੀ ਰਿਹਾ ਹੈ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਜਾਵੇਗੀ ਕਿਉਂਕਿ ਅਕਾਲੀ ਦਲ ਦੀ ਸਟਾਰਟਿੰਗ ਦੇ ਵਿੱਚ ਰਾਉਂਡ 1 ਤੋਂ ਲੈ ਕੇ ਰਾਉਂਡ 2 3 4 5 ਜਿੰਨੇ ਵੀ ਸੀਗੇ ਅਕਾਲੀ ਦਲ ਅੱਗੇ ਰਹੀ ਹੈ ਤੇ ਹੁਣ ਆਮ ਆਦਮੀ ਪਾਰਟੀ ਇੱਕਦਮ ਹੀ ਉਹਨੇ ਆਮ ਆਦਮੀ ਪਾਰਟੀ ਨੇ ਗੇਮ ਹੀ ਪਲਟ ਦਿੱਤੀ ਤੇ ਅੱਗੇ ਆ ਗਈ ਤੇ ਹੁਣ ਦੇਖਣਾ ਹੋਵੇਗਾ ਕਿ ਕੌਣ ਕਿਹੜੀ ਪਾਰਟੀ ਜਿੱਤੇਗੀ ਤੇ ਇਸ ਦੇ ਨਾਲ ਹੀ ਬੀਜੇਪੀ ਕਾਂਗਰਸ ਸਾਰੇ ਪਿੱਛੇ ਹੀ ਨੇ ਤੇ ਰਿਜ਼ਲਟ ਆਪਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਇਸ ਟਾਈਮ 17000 ਤੋਂ ਵੱਧ ਵੋਟਾਂ ਲੈ ਕੇ ਅੱਗੇ ਹੋ ਰਹੀ ਹੈ ਤੇ ਉਸ ਤੋਂ ਬਾਅਦ ਹੀ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਜਿਹੜੀ ਉਹ ਬਹੁਤ ਪਿੱਛੇ ਨਹੀਂ ਹਜੇ ਵੀ ਤੇ ਸਭ ਤੋਂ ਪਿੱਛੇ ਜੇ ਗੱਲ ਕਰੀਏ ਤੇ ਭਾਜਪਾ ਜਿਹੜੀ ਹੈ ਸਭ ਤੋਂ ਪਿੱਛੇ ਹਰਜੀਤ ਸਿੰਘ ਸੰਧੂ ਤੇ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਅੱਗੇ ਆ ਕੇ ਜਿੱਤਦੀ ਹੈ ਬਿਲਕੁਲ ਜੇ ਗੀਤਾ ਬਗਲ ਕਰ ਲਈਏ ਕੱਲ ਆਪਾਂ ਗੱਲ ਕਰ ਰਹੇ ਸੀਗੇ ਕਿ ਅਕਾਲੀ ਦਲ ਦੀ ਜਿਹੜੀ ਹੈ ਕਿ ਬੋਲਵਾਲਾ ਬਹੁਤ ਚੱਲ ਰਿਹਾ ਸੀਗਾ ਅਕਾਲੀ ਦਲ ਦੀ ਸਟਰੋਂਗ ਪੋਜੀਸ਼ਨ ਨਜ਼ਰ ਆ ਰਹੀ ਸੀ ਉਹ ਤਿੰਨ ਰਾਊਂਡ ਦੇ ਵਿੱਚ ਆਈ ਵੀ ਤੇ ਹੁਣ ਜਿਹੜਾ ਹੈ ਉਹ ਪਿੱਛੇ ਚਲੇਗੀ ਕੀ ਕਾਰਨ ਸਮਝਦੇ ਹੋ ਕਿ ਅਕਾਲੀ ਦਲ ਨੋ ਫਿਰ ਇਕ ਵਾਰ ਇਹ ਕਿ ਝਟਕਾ ਹੀ ਮਿਲੇਗਾ ਕਿ ਅਕਾਲੀ ਦਲ ਫਿਰ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਸੀ ਉਹ ਕੰਮ ਨਹੀਂ ਆਈ ਉਹਨਾਂ ਦੇ ਪਰ ਪਤਾ ਨਹੀਂ ਹੁੰਦਾ ਕੁਝ ਵੀ ਕੀ ਹੋ ਸਕਦਾ ਕਿ ਅਕਾਲੀ ਦਲ ਅੱਗੇ ਵੀ ਆ ਸਕਦੀ ਹੈ ਕਿਤਾਬੀ ਕਿਉਂਕਿ ਹਜੇ ਰਾਊਟ ਕਾਫੀ ਪਏ ਹੋਏ ਨਹੀਂ ਪਤਾ ਕੀ ਪਤਾ ਕਿ ਕਿਹੜੀ ਵੇਲੇ ਕਿਹੜੀ ਪਾਰਟੀ ਅੱਗੇ ਆ ਕੇ ਜਿੱਤ ਸਕਦੀ ਹੈ ਪਰ ਅਕਾਲੀ ਦਲ ਜਿਹੜੀ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਲੱਗ ਰਿਹਾ ਕਿ ਦੋਨਾਂ ਚ ਸਿਰਫ ਦੋਨਾਂ ਚ ਹੀ ਬਾਜ਼ੀ ਹੋਵੇਗੀ ਬਾਕੀ ਇਹਦਾ ਹਜੇ ਕੁਝ ਫਿਲਹਾਲ ਕਲੀਅਰ ਨਹੀਂ ਹੈ ਕਿ ਕਿਹੜੀ ਪਾਰਟੀ ਅੱਗੇ ਆਂਦੀ ਹੈ ਪਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੋਨਾਂ ਦੇ ਵਿੱਚ ਮੁਕਾਬਲਾ ਚੱਲ ਰਿਹਾ ਤੇ ਹੁਣ ਦੇਖਣਾ ਹੋਵੇ ਕਿਹੜੀ ਪਾਰਟੀ ਅੱਗੇ ਆ ਕੇ ਜਿੱਤਦੀ ਹੈ ਪਰ ਕਾਂਗਰਸ ਦੇ ਲਈ ਇਹ ਬੜੀ ਕਹਿ ਲਓ ਕਿ ਤੁਸੀਂ ਬੜੀ ਸ਼ਰਮਨਾਕ ਹਾਰ ਹੈ ਜਾਂ ਉਹਨਾਂ ਨੂੰ ਬੜਾ ਵੱਡਾ ਝਟਕਾ ਹੈ ਕਿ ਜਿੱਥੇ ਕਾਂਗਰਸ ਦੂਸਰੇ ਨੰਬਰ ਤੇ ਹੁੰਦੀ ਸੀਗੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਚੱਲ ਰਿਹਾ ਸੀਗਾ ਜਿਵੇਂ ਆਪਾਂ ਪੁਰਾਣੀਆਂ ਬਾਈਲੈਕਸ਼ਨ ਦੇਖ ਲਈਏ ਲੁਧਿਆਣਾ ਦੇ ਵਿੱਚ ਦੇਖ ਲਈਏ ਡੇਰਾ ਬਾਬਾ ਨਾਨਕ ਜਾਂ ਕਿਤੜ ਬਾਈ ਉੱਤੇ ਦੂਸਰੇ ਨੰਬਰ ਤੇ ਚੱਲੀ ਸੀ ਪਰ ਅੱਜ ਕੀ ਕਾਂਗਰਸ ਹੁਣ ਤੀਸਰੇ ਨੰਬਰ ਤੇ ਆ ਚੁੱਕੀ ਹੈ ਮੈਨੂੰ ਲੱਗਦਾ ਹੈ ਕਿ ਕਾਂਗਰਸ ਪਾਰਟੀ ਪਿੱਛੇ ਤਾਂ ਚੱਲੀ ਕਿਉਂਕਿ ਰਾਜਾ ਵਡਿੰਗ ਦੇਵੀ ਵਾਅਦਾ ਦੇ ਵਿੱਚ ਪਸੂ ਕੇ ਸੀ ਕਿਉਂਕਿ ਪਹਿਲਾਂ ਜਿੱਥੇ ਉਹ ਤਰਨ ਤਰਨ ਚਾ ਕੇ ਲੋਕਾਂ ਨੂੰ ਕਹਿੰਦੇ ਸੀ ਸਾਡਾ ਧਿਆਨ ਰੱਖਿਓ ਵੋਟਾਂ ਪਾਈਓ ਉੱਥੇ ਹੀ ਆਪਣੇ ਵਿਵਾਦਾਂ ਚ ਘੇਰ ਚੁਕੇ ਨੇ ਸ਼ਾਇਦ ਕਿ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਗੱਲੋਂ ਹੀ ਕਾਂਗਰਸ ਪਾਰਟੀ ਪਿੱਛੇ ਰਹਿ ਗਈ ਹੋਵੇ ਬਿਲਕੁਲ ਕਿਉਂਕਿ ਉਹ ਜਿਹੜੇ ਜਿਹੜੇ ਬਿਆਨ ਉਹਨਾਂ ਨੇ ਦਿੱਤੇ ਉਹ VOTING ਤੋਂ ਸਿਰਫ ਚੰਦ ਕੁਝ ਦਿਨ ਪਹਿਲਾਂ ਦੇ ਹੀ ਬਿਆਨ ਹੈ ਜਿਹੜੇ ਕਰਕੇ ਜਿਹੜਾ ਮਾਹੌਲ ਸੀਗਾ ਉਹ ਖਰਾਬ ਹੋ ਗਿਆ ਆਮਤ ਮਤਲਬ ਕਾਂਗਰਸ ਆਪਣੇ ਹੀ ਕੀਤੇ ਕੰਮਾਂ ਕਰ ਨਹੀਂ ਇਹ ਤੋਂ ਵੀ ਮਾਰ ਖਾਂਦੀ ਨਜ਼ਰ ਆ ਰਹੀ ਹੈ ਤੇ ਹੁਣ ਦੇਖਣਾ ਹੋਵੇ ਕਿ ਕੀ ਕਿਹੜੀ ਕਾਂਕੀ ਪਤਾ ਕਿ ਕਾਂਗਰਸ ਪਾਰਟੀ ਵੀ ਅੱਗੇ ਆ ਜਾਵੇ ਪਰ ਕਿਤੇ ਲੱਗ ਨਹੀਂ ਰਿਹਾ ਕਿਉਂਕਿ 10000 ਤੋਂ 10000 ਦੀ ਵੋਟ ਰਹਿ ਗਈ ਹੈ ਕਾਂਗਰਸ 10000 ਵੋਟ ਤੋਂ ਪਿੱਛੇ ਹੈ ਤੇ ਸਾਡੇ ਨਾਲ ਮਨੀਸ਼ ਜੁੜ ਚੁੱਕੇ ਨੇ ਜੀ ਮਨੀਸ਼ ਕੀ ਕੁਝ ਕਹਿਣਾ ਚਾਹੋਗੇ आ, जी बिल्कुल प्रिंस लगातार जरा इस वे गल करिए कि मार्जिन हरमीत संधु जन उन्होंने बदला जा रहा है जो तो आप पहले पहले दो राउंड की गल करिए शुरुआती राउंड आम आदमी पार्टी जी ਪਿੱਛੇ ਜਾ ਰਹੀ ਸੀ ਸ਼੍ਰੋਮਣੀ ਕਾਲੀ ਦਲ ਲੀਡ ਕਰਦਾ ਰਹੀ 1480 ਦੇ ਮਾਰਜਨ ਦੇ ਨਾਲ ਬਹੁਤ ਬਹੁਤ ਹੋਲੀ ਹੋਲੀ ਉਹ ਮਾਰਜਨ ਕਰਦਾ ਹੋਇਆ ਜਿਹੜਾ ਜਿਹਹੁਣ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਆ ਰਹੀ ਹੈ 1836 ਵੋਟਾਂ ਦੇ ਨਾਲ ਜਿਹੜੇ ਐ ਰਮੀ ਸਿੰਘ ਸੰਧੂ ਅੱਗੇ ਲੀਡ ਕਰ ਰਹੇ ਨੇ 17352 ਵੋਟਾਂ ਨੂੰ ਮਿਲਿਆ ਨਹੀਂ ਜਿਹੜੀ ਸੁਖਿੰਦਰਪੁਰ ਜਿਹਨੋਂ ਲਵਾ ਨੇ ਜਿਹੜੇ ਸ਼੍ਰੋਮਣੀ ਕਾਲੀ ਦਲ ਦੇ 15521 ਤੀਸਰੇ ਨੰਬਰ ਤੇ ਕਾਂਗਰਸ ਨੇ 8181 ਦੇ ਨਾਲ ਮਨਦੀਪ ਸਿੰਘ ਖਾਲਸਾ ਵੱਜ ਜੀ

ਆ ਗਏ ਨੇ ਕੋਲ ਮਿਲਾ ਕੇ ਲਗਭਗ 2 ਤੋਂ 2.5 ਕੇ ਜਿਆਦਾ ਵਿੱਚ ਜਿਹੜੇ ਨੇ

ਬਿਲਕੁਲ ਬਿਲਕੁਲ ਸ਼ੁਕਰੀਆ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਦੇ ਲਈ ਸੋ ਲਗਾਤਾਰ ਅਸੀਂ ਤੁਹਾਨੂੰ ਤਰਨ ਤਰਨ ਦੇ ਰਿਜ਼ਲਟ ਦੇ ਰਹੇ ਹਾਂ ਇਸੇ ਦਾ ਸਾਡੇ ਨਾਲ ਜੁੜ ਚੁਕੋਗੇ ਇਸੇ ਦਾ ਕਿਵੇਂ ਵੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਸੀਟ ਜਿੱਤਦੀ ਹੋਈ ਦਿਖਾਈ ਦੇ ਰਹੀ ਹੈ ਪਰ ਸਭ ਤੋਂ ਵੱਡਾ ਝਟਕਾ ਕਾਂਗਰਸ ਨੂੰ ਲੱਗ ਰਿਹਾ ਹੈ ਕਾਂਗਰਸ ਇਸ ਸੀਟ ਤੇ 10000 ਵੋਟ ਤੋਂ ਪਿੱਛੇ ਹੈ ਜੀ ਬਿਲਕੁਲ ਪ੍ਰਿੰਸ ਇੱਕ ਗੱਲ ਕਰੀ ਆ ਆਮ ਆਦਮੀ ਪਾਰਟੀ ਦੇ ਪਹਿਲੇ 3 ਰਾਊਂਡ ਜਦੋਂ ਅਕਾਲੀ ਦਲ ਲੱਗੇ ਨਜ਼ਰ ਆਇਆ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਪਿੱਛੇ ਹੁੰਦੇ ਨਜ਼ਰ ਆਏ ਲੇਕਿਨ ਉਸ ਤੋਂ ਬਾਅਦ 4ਵੇਂ ਰਾਊਂਡ ਤੋਂ ਆਮ ਆਦਮੀ ਪਾਰਟੀ ਨੇ ਜੋ ਬਾਜ਼ੀ ਮਾਰੀ ਹੈ ਤੇ ਉਹਨਾਂ ਦੇ ਜਿਹੜੇ ਹਰਮੀਤ ਸੰਧੂ ਨੇ ਬਿਲਕੁਲ ਅੱਗੇ ਆ ਗਏ ਨੇ ਤੇ ਹੁਣ ਲੀਡ ਤੇ ਨੇ ਤੇ ਅਕਾਲੀ ਦਲ ਦੂਜੇ ਨੰਬਰ ਤੋਂ ਕਿ ਜੇ ਗੱਲ ਕਰੀ ਆ ਆਮ ਆਦਮੀ ਪਾਰਟੀ ਦੇ ਤੇ ਭਗਵੰਤ ਮਾਨ ਨੇ ਜਦੋਂ ਤੋਂ ਵੀ ਆ ਚੋਣ ਪ੍ਰਚਾਰ ਸ਼ੁਰੂ ਹੋਇਆ ਉਹ ਤਰਨ ਤਰਨ ਚ ਰੋਡ ਸ਼ੋਅ ਕਰਦੇ ਦਿਖਾਈ ਦੇ ਉਹਨਾਂ ਦੇ ਜਿੰਨੇ ਵੀ ਲੀਡਰ ਹੈ ਸਾਰੇ ਜੋ ਜੋ ਚੋਣ ਪ੍ਰਚਾਰ ਕੀਤਾ ਹਾਲਾਕੀ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਜੋ ਸੀਗਾ ਬਿਲਕੁਲ ਕਿਤਨਾ ਕਿਤੇ ਪਿੱਛੇ ਹੋ ਗਈ ਹੈ ਕਾਂਗਰਸ ਦੇ ਰਵਰੀਤ ਬਿੱਟੂ ਦੀ ਗੱਲ ਕਰੀ ਉਹਨਾਂ ਨੇ ਵੀ ਜਾ ਕੇ ਵਾਚੜ ਕੇ ਹਿੱਸਾ ਲਿੱਤਾ ਕਾਂਗਰਸ ਦੇ ਜਿਹਨੀਆਂ तमाम ਲੀਡਰਸ਼ਿਪ ਹੈਗੀ ਅਜੇ ਆਪਾਂ ਰਾਜਾ ਵਰਨਿੰਗ ਦੀ ਗੱਲ ਕਰੀਏ ਪ੍ਰਤਾਪ ਬਾਜੋ ਤੇ ਇਹ ਵੀ ਵਾਦ ਚੜ ਕੇ ਜਿਹੜੇ ਸੀਗੇ ਆਪਣੇ ਉਮੀਦਵਾਰ ਦੇ ਹੱਕ ਜੋ ਸੀਗਾ ਪ੍ਰਚਾਰ ਕਰਨ ਪਹੁੰਚੇ ਸੀਗੇ ਲੇਕਿਨ ਕਿਤਨਾ ਕਿਤੇ ਉਹਨ ਉਹਨਾਂ ਨੂੰ ਇਹ ਜੋ ਹੈਗਾ ਬਾਜ਼ੀ ਉਹਨਾਂ ਦੇ ਵੱਲ ਉਹਨਾਂ ਦੇ ਹੱਕ ਚ ਨਹੀਂ ਜਾਂਦੀ ਨਜ਼ਰ ਆ ਰਹੀ ਕਿਉਂਕਿ ਕਿਤਨਾ ਕਿਤੇ ਜੇ ਗੱਲ ਕਰੀਏ ਚੋਣ ਪ੍ਰਚਾਰ ਦੇ ਦੌਰਾਨ ਆਜੋ ਵੋਟਿੰਗ ਤੇ ਬਿਆਨਾਂ ਨੂੰ ਲੈ ਕੇ ਗੱਲ ਕਰੀਏ ਆਪਸ ਚ ਵੀ ਆਪਾਂ ਗੱਲ ਕਰੀ ਉਹਨਾਂ ਦੇ ਕਲੈਸ਼ ਵੀ ਸਾਨੂੰ ਦੇਖਣ ਨੂੰ ਪਿੱਛੇ ਵੀ ਮਿਲਦੇ ਤੇ ਹੁਣ ਕਿਤੇ ਨਾ ਕਿਤੇ ਫੇਰ ਤੋਂ ਕਾਂਗਰਸ ਨੂੰ ਵੱਡਾ ਚਟਕਾ ਦੇਖਣ ਨੂੰ ਮਿਲ ਰਿਹਾ ਹੈ ਉਸ ਨਾਲ ਹੀ ਬੀਜੇਪੀ ਦੀ ਵੀ ਜੇ ਗੱਲ ਕਰੀਏ ਬੀਜੇਪੀ ਵੀ ਸਭ ਤੋਂ ਪਿੱਛੇ ਨਜ਼ਰ ਆਏ ਬੀਜੇਪੀ ਨੇ ਹਾਲਾਂਕਿ ਆਪਣੀ ਪੂਰੀ ਕੋਸ਼ਿਸ਼ ਕੀਤੀ ਆਪਣੀ ਜਗ੍ਹਾ ਬਣਾਉਂਦੀ ਆਪਾਂ ਜੇ ਗੱਲ ਕਰੀਏ ਤਰਨਤਾਰਨ ਚੋਂ ਨਾ ਤਾਂ ਬੋਲਬਾਲਾ ਵੀ ਇਸ ਵਾਰੀ ਵੇਖਣ ਨੂੰ ਮਿਲਿਆ ਜਿੱਥੇ ਬੀਜੇਪੀ ਬਹੁਤ ਪਿੱਛੇ ਦਿਖਾਈ ਦੇ ਰਹੀ ਸੀਗੀ ਲੇਕਿਨ ਇਸ ਵਾਰੀ ਤਰਨਤਾਰਨ ਚ ਉਹਨਾਂ ਦਾ ਨਾਮ ਵੀ ਗਰਾਉਂਡ ਤੇ ਰਿਪੋਰਟ ਕੀਤਾ ਤਾਂ ਕਈ ਅਲੋਖ ਵੀ ਕਹਿ ਰਹੇ ਸੀਗੇ ਕਿ ਆਪਾਂ ਇਸ ਵਾਰੀ ਜੋ ਕਮਲ ਨੂੰ ਵੋਟ ਪਾਵਾਂਗੇ ਲੇਕਿਨ ਫਿਰ ਵੀ ਕਿਤੇ ਨਾ ਕਿਤੇ ਬੀਜੇਪੀ ਸਭ ਤੋਂ ਪਿੱਛੇ ਹੋ ਗਈ ਨਾ ਦਿਖਾਈ ਦੇ ਰਹੀ ਤੇ ਆਮ ਆਦਮੀ ਪਾਰਟੀ ਕਿਉਂਕਿ ਸੱਤਾ ਚੇ ਪਾਰਟੀ ਹੈਗੀ ਜੇ ਆਪਾਂ ਗੱਲ ਕਰੀ ਆਮ ਆਦਮੀ ਪਾਰਟੀ ਸੱਤਾ ਚ ਹੈਗੀ ਇੱਕ ਸਾਲ ਇਸ ਪਾਰਟੀ ਨੂੰ ਰਹਿ ਗਿਆ 2027 ਚ ਚੋਣਾ ਵੀ ਹੈ ਗਿਆ ਤੇ ਕਿਤੇ ਨਾ ਕਿਤੇ ਉਹੀ ਗੱਲ ਹੈਗੀ ਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਸੱਤਾ ਚੇ ਪਾਰਟੀ ਸਾਡੇ ਕੰਮ ਕਰਵਾ ਦੇਗੀ ਤੇ ਉਹ ਕਿਤੇ ਨਾ ਕਿਤੇ ਫੈਕਟਰ ਮੈਨੂੰ ਲੱਗਦਾ ਕਿ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ ਕਿ ਆਮ ਆਦਮੀ ਪਾਰਟੀ ਦੀ ਜੋ ਸੱਤਾ ਹੈਗੀ ਹਾਲੇ ਤੇ ਆਪਾਂ ਉਹ ਚਤਾਈਏ ਤੇ ਮੇਰੇ ਖਿਆਲ ਉਸੇ ਹੱਕ ਚੋਂ ਹੁਣ ਇਹ ਜੋ ਹੈਗਾ ਨਾ ਤੀਜੇ ਜਾਂਦੇ ਉਹ ਦਿਖਾਈ ਦੇ ਰਹੇ ਨੇ ਮੈਨੂੰ ਬਿਲਕੁਲ ਬਿਲਕੁਲ ਸੋ ਲਗਾਤਾਰ ਅਸੀਂ ਤੁਹਾਨੂੰ ਰਿਜ਼ਲਟ ਦੀ ਗੱਲ ਤੇ ਦੱਸ ਰਹੇ ਹਾਂ ਕਿ ਆਖਿਰਕਾਰ ਰਿਜ਼ਲਟ ਹੋ ਕੀ ਰਿਹਾ ਹੈ ਕਿ ਜਿਹੜੀ ਪਾਰਟੀ ਜਿਹੜੀ ਪਾਰਟੀ ਜਿੱਤ ਰਹੀ ਸੀ ਉਹ ਇੱਕੋ ਦਮ ਪਿੱਛੇ ਆ ਰਹੇ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਪਾਰਟੀ ਪਿਛਲੇ 10 ਸਾਲ ਤੋਂ ਡਾਊਨ ਚੱਲ ਰਹੀ ਸੀ ਉਹ ਅੱਜ ਇੱਕੋ ਦਮ ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਅੱਗੇ ਆ ਗਈ ਕਿ ਯਾਨੀ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਅਕਾਲੀ ਦਲ ਦੀ ਜਿਹੜੀ ਸਿਚੁਏਸ਼ਨ ਹੈ ਉਹ ਬੈਟਰ ਹੁੰਦੀ ਹੋਈ ਦਿਖਾਈ ਦੇ ਰਹੀ ਆ ਅਕਾਲੀ ਦਲ ਜਿਹੜਾ ਹੈ ਜਿਹੜਾ ਪਿਛਲੇ 10 ਸਾਲਾਂ ਤੋਂ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ ਕਿਤੇ ਸਟੈਂਡਿੰਗ ਦੇ ਰਿਹਾ ਸੀ ਉਹਨਾਂ ਦੇ ਆਪਸੀ ਆਪਸ ਦੇ ਵਿੱਚ ਕਲੇਸ਼ ਨੇ ਚੱਲ ਰਹੇ ਸੀ ਹੁਣ ਇੱਥੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਨੇ ਜਿਹੜੇ ਲੀਡਰ ਛੱਡ ਕੇ ਗਏ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਲੱਗ ਗਿਆ ਹੋਵੇਗਾ ਕਿ ਅਸੀਂ ਜੇ ਬਾਹਰ ਜਾਂਨੇ ਆ ਤਾਂ ਵੀ ਅਕਾਲੀ ਦਲ ਬਾਦਲ ਨੂੰ ਜਿਹੜਾ ਹੈ ਉਹ ਜ਼ਿਆਦਾ ਫਰਕ ਨਹੀਂ ਪੈ ਰਿਹਾ ਕਿਉਂਕਿ ਹੁਣ ਅਕਾਲੀ ਦਲ ਦੀ ਤਰਨ ਤਰਨ ਬਾਈ ਇਲੈਕਸ਼ਨ ਤੋਂ ਬਾਅਦ ਜਿਹੜੀ ਹੈ ਇਮੇਜ ਸ਼ਾਇਦ ਸੁਧਰਨੀ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ ਇਮੇਜ ਜਿਹੜੀ ਹੈ ਉਹ ਸੁਧਰਨੀ ਸ਼ੁਰੂ ਹੋ ਜਾਵੇਗੀ ਕਿਉਂਕਿ ਅਕਾਲੀ ਦਲ ਨੇ ਇੱਥੇ ਆਮ ਆਦਮੀ ਪਾਰਟੀ ਨੂੰ ਤਗੜਾ ਮੁਕਾਬਲਾ ਦਿੱਤਾ ਹੈ ਤੇ ਹੁਣ ਵੀ ਜੇ ਗੱਲ ਕਰ ਲਈਏ ਜਿਹੜੀ ਲੀਡ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ 1836 ਵੋਟਾਂ ਦੀ ਸਿਰਫ ਲੀਡ ਹੈ ਜੇਕਰ ਇਹੀ ਲੀਡ ਆਉਣ ਵਾਲੇ ਆਉਣ ਵਾਲੇ 1-2 ਰਾਊਂਡ ਦੇ ਵਿੱਚ 3000 ਤੋਂ ਪਾਰ ਹੋ ਜਾਂਦੀ ਹੈ ਜਾਂ ਫਿਰ 2500 ਤੋਂ ਪਾਰ ਹੋ ਜਾਂਦੀ ਹੈ ਫਿਰ ਕਿਤੇ ਨਾ ਕਿਤੇ ਮੁਸ਼ਕਲ ਹੋ ਸਕਦਾ ਆਮ ਆਦਮੀ ਪਾਰਟੀ ਦੇ ਲਈ ਪਰ ਅਜੇ 7 ਰਾਊਂਡ ਹੋਏ ਨੇ 7ਵੇਂ ਰਾਊਂਡ ਤੋਂ ਬਾਅਦ ਅਜੇ ਵੀ ਜਿਹੜੇ 6 ਰਾਊਂਡ ਬਾਕੀ ਪਏ ਨੇ ਤੇ 6 ਰਾਊਂਡ ਤੋਂ ਬਾਅਦ ਜਿਹੜੀ ਹੈ ਸਾਰੀ ਪਿਕਚਰ ਕਲੀਅਰ ਹੋ ਜਾਏਗੀ ਆਉਣ ਵਾਲੇ 2-3 ਰਾਊਂਡ ਦੇ ਵਿੱਚ ਪਿੱਛਲ ਪਿਕਚਰ ਜਿਹੜੀ ਹੈ ਉਹ ਕਲੀਅਰ ਹੋ ਜਾਵੇਗੀ ਤੇ ਨਾਲ ਦੇ ਨਾਲ ਹੀ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦਾ ਵੀ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਕਿਹਤ ਰਹੀ ਹੈ ਜਾਂ ਫਿਰ ਹਾਰ ਰਹੀ ਹੈ ਕਿਉਂਕਿ ਆਮ ਆਦਮੀ ਪਾਰਟੀ ਨੇ ਇਥੇ ਪੂਰਾ ਜੋਰ ਲਗਾਇਆ ਸੀ ਤੇ ਆਮ ਆਦਮੀ ਪਾਰਟੀ ਜਿਹੜੀ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਲੀਡਰ ਹਰਜੀਤ ਹਰਮੀਰ ਸੰਧੂ ਨੇ ਵੀ ਪੂਰੀ ਤਰ੍ਹਾਂ ਦੀ ਕੋਸ਼ਿਸ਼ ਕੀਤੀ ਕਿ ਇਹ ਵਾਲੀ ਸੀਟ ਅਸੀਂ ਜਿੱਤ ਸਕੀਏ ਤੇ ਹੁਣ ਤੇ ਹੁਣ ਜਿਹੜਾ 7th ਰਾਉਂਡ 7th ਰਾਉਂਡ ਕਲੀਅਰ ਹੋ ਚੁੱਕੇ ਨੇ 7th ਰਾਉਂਡਾਂ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਲੀਡ ਉਹਨਾਂ ਕੋ 1836 ਵੋਟਾਂ ਦੀ ਹੈ ਤੇ ਇਸ ਦੇ ਨਾਲ ਹੀ ਦੂਜੇ ਨੰਬਰ ਤੇ ਅਕਾਲੀ ਦਲ ਹੈ ਤੇ ਤੀਸਰੇ ਨੰਬਰ ਤੇ ਕਾਂਗਰਸ 10000 ਦੀ ਵੋਟ ਤੋਂ ਹਾਰਦੀ ਹੋਈ ਨਜ਼ਰ ਆ ਰਹੀ ਹੈ ਤੇ ਪਲ-ਪਲ ਦੀ ਰਿਪੋਰਟ ਅਸੀਂ ਤੁਹਾਨੂੰ ਦੇ ਰਿਹਾ ਤੇ ਹੁਣ ਕੁਝ ਸਮੇਂ ਬਾਅਦ ਹੀ ਅਗਲੇ ਰਾਉਂਡ ਤੇ ਵੀ ਅਸੀਂ ਤੁਹਾਨੂੰ ਰਿਪੋਰਟ ਦਿੰਨੇ ਆ ਤੇ ਤੁਸੀਂ ਜੁੜੇ ਰਹੋ ਪੰਜਾਬ ਤੱਕ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕੀ ਲੱਗ ਰਿਹਾ ਹੈ ਕਿਹੜੀ ਪਾਰਟੀ ਜਿੱਤੇਗੀ ਤੇ ਲਗਾਤਾਰ ਅਸੀਂ ਤੁਹਾਨੂੰ ਹਰ ਪਲ-ਪਲ ਦੀ ਅਪਡੇਟ ਦੇ ਰਹੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਜਾ ਚੁੱਕੀ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਜਿਹੜਾ ਜਿੱਤ ਗਈ ਹੈ ਕੀ 4 ਸਾਲਾਂ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਕੀ ਉਸ ਉਸ ਕੰਮ ਦੇ ਉੱਤੇ ਵੋਟ ਪਈ ਹੈ ਜਾਂ ਫਿਰ ਸਿਰਫ ਇਹ ਲੋਕਾਂ ਨੇ ਸੋਚਿਆ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਸਾਲ ਰਹਿ ਗਿਆ ਤੇ ਅਸੀਂ ਆਪਣੇ ਕੰਮ ਕਰਵਾ ਲਈਏ ਜਿਸ ਦੇ ਨਾਲ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਬਣੇ ਤਾਂ ਹੀ ਤਰਨ-ਤਰ ਤੇ ਜਿਹੜੇ ਕੰਮ ਨੇ ਉਹ ਹੋ ਪਾਣਗੇ ਤਾਂ ਕਿ ਜਿਹੜੇ ਲੋਕਾਂ ਦੇ ਕੰਮ ਫਸੇ ਹੋਏ ਨੇ ਜੋ 4 ਸਾਲਾਂ ਦੇ ਵਿੱਚ ਜੋ ਨਹੀਂ ਹੋ ਪਾਇਆ ਉਹ ਜਿਹੜਾ ਚੀਜ਼ ਹੈ ਉਹ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਨੇ ਜਾਂ ਜੁੜੇ ਹੋਏ ਕਹਿ ਲਓ ਕੀ ਤਰਨ-ਤਰ ਦੇ ਲੋਕ ਨੇ ਉਹ ਕਰਨਾ ਚਾਹੁੰਦੇ ਨੇ ਕੀ ਆਮ ਆਦਮੀ ਪਾਰਟੀ ਨੂੰ ਸੀ ਜੁਤਈਏ ਤੇ ਸਾਲ ਰਹਿ ਗਿਆ ਕਿਉਂਕਿ ਸਭ ਨੂੰ ਪਤਾ ਹੈ ਜਦੋਂ ਸਾਲ ਰਹਿ ਜਾਂਦਾ ਹੈ ਤਾਂ ਜਿਹੜੀ ਸੱਤਾ ਸਰਕਾਰ ਹੁੰਦੀ ਹੈ ਉਹ ਕਿਤੇ ਨਾ ਕਿਤੇ ਜਿਹੜਾ ਹਰ ਹਲਕੇ ਦੇ ਵਿੱਚ ਪੈਸੇ ਵੰਡਣਾ ਸ਼ੁਰੂ ਕਰ ਦਿੰਦੀ ਹੈ ਹਰ ਤਰ੍ਹਾਂ ਦੇ ਕੰਮ ਸ਼ੁਰੂ ਕਰ ਦਿੰਦੀ ਹੈ ਹਰ ਤਰ੍ਹਾਂ ਦਾ ਤੁਸੀਂ ਕਹਿ ਲਓ ਕਿ ਸ਼ੁਰੂ ਹੋ ਜਾਂਦਾ ਉਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ ਧੜਾ ਧੜ ਸੜਕਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਪਾਰਕ ਬਣਨੇ ਸ਼ੁਰੂ ਹੋ ਜਾਂਦੇ ਨੇ ਤਾਂ ਇਸੇ ਕਰਕੇ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਆਮ ਲੋਕਾਂ ਨੇ ਜਿਹੜੀ ਗੱਲ ਚੱਲ ਰਹੀ ਸੀਗੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਵੀ ਇਹੀ ਕਹਿੰਦੇ ਸੀਗੇ ਕਿ ਜੇਕਰ ਤੁਸੀਂ ਆਮ ਆਦਮੀ ਪਾਰਟੀ ਦਾ ਐਮਐਲਏ ਬਣਾਓਗੇ ਤਾਂ ਹੀ ਇੱਥੇ ਵਿਕਾਸ ਹੋਏਗਾ ਨਹੀਂ ਤਾਂ ਜੇ ਕੋਈ ਵਿਰੋਧੀ ਤਾਂ ਬਣਾਤਾ ਉਹ ਸਿਰਫ ਵਿਰੋਧ ਹੀ ਕਰਦਾ ਰਹੇਗਾ ਉਹਦਾ ਕੰਮ ਵਿਕਾਸ ਵੱਲ ਨਹੀਂ ਜਾਏਗਾ ਤੇ ਨਾ ਹੀ ਆਮ ਲੋਕਾਂ ਵੱਲ ਧਿਆਨ ਜਾਏਗਾ ਇਸੇ ਕਰਕੇ ਸ਼ਾਇਦ ਆਮ ਲੋਕਾਂ ਨੇ ਜਿਹੜਾ ਤੁਸੀਂ ਸਮਝੋ ਕਿ ਆਮ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ ਜਿਤਾ ਰਹੀ ਆ ਆਮ ਆਦਮੀ ਪਾਰਟੀ ਹੁਣ 7ਵੇਂ ਰਾਉਂਡ ਦੇ ਵਿੱਚ ਵੀ ਅੱਗੇ ਹੋ ਚੁੱਕੀ ਆ ਹੁਣ ਕੁਝ ਸਮੇਂ ਦੇ ਵਿੱਚ ਹੀ ਜਿਹੜਾ 8ਵਾਂ ਰਾਉਂਡ ਜਿਹੜਾ ਹੈ ਉਹ ਵੀ ਆਉਣ ਵਾਲਾ ਹੈ ਤੇ 8ਵੇਂ ਰਾਉਂਡ ਦੇ ਵਿੱਚ ਹੀ ਪਤਾ ਲੱਗ ਜਾਏਗਾ ਕਲੀਅਰ ਹੋ ਜਾਏਗਾ ਕਿ 8ਵੇਂ ਰਾਉਂਡ ਦੇ ਵਿੱਚ ਕਿਹੜੀ ਪਾਰਟੀ ਅੱਗੇ ਜਾਂਦੀ ਹੈ ਜੇਕਰ ਆਵਾਜ਼ਵੀ ਪਾਰਟੀ 8ਵੇਂ ਰਾਉਂਡ ਤੇ 9ਵੇਂ ਰਾਉਂਡ ਦੇ ਵਿੱਚ ਵੀ ਅੱਗੇ ਰਹੀ ਤਾਂ ਫਿਰ ਲੱਗ ਰਿਹਾ ਹੈ ਕਿ ਜਿਹੜੇ ਆਵਾਜ਼ਵੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਬਿਲਕੁਲ 8ਵਾਂ ਰਾਉਂਡ ਆ ਚੁੱਕਾ ਹੈ 8ਵੇਂ ਰਾਉਂਡ ਦੇ ਵਿੱਚ ਆਵਾਜ਼ਵੀ ਪਾਰਟੀ ਨੇ ਵੱਡੀ ਲੀਡ ਬਣਾ ਲਈ ਹੈ 3600 ਦੀ ਲੀਡ ਬਣਾ ਲਈ ਹੈ ਆਵਾਜ਼ਵੀ ਪਾਰਟੀ ਹੁਣ ਇਹ ਜਿੱਤਦੀ ਹੋਈ ਨਜ਼ਰ ਆ ਰਹੀ ਹੈ ਜੀ ਹਾਂ ਆਵਾਜ਼ਵੀ ਪਾਰਟੀ ਨੂੰ 20000 454 ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ ਉਹ 3668 ਜਿਹੜੀਆਂ ਵੋਟਾਂ ਦੇ ਨਾਲ ਲੀਡ ਬਣ ਚੁੱਕੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਹਿੱਸੇ ਇਹ ਸੀਟ ਜਾਂਦੀ ਹੋਈ ਨ ਦੇ ਪਿੱਛੇ ਰਹਿ ਗਏ ਸਿਰਫ 8 라ਉਂਡ 16 라ਉਂਡ ਦੀ ਜਿਹੜੀ ਹੈ VOTING ਹੈ 16 라ਉਂਡਾਂ ਦੇ ਵਿੱਚ 8 라ਉਂਡ ਦੇ ਵਿੱਚ ਆਮ ਆਦਮੀ ਪਾਰਟੀ 20454 ਵੋਟਾਂ ਲੈ ਜਾ ਚੁੱਕੀ ਹੈ 3668 ਵੋਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ 3668 ਵੋਟਾਂ ਦਾ ਜਿਹੜਾ ਡਿਫਰੈਂਸ ਹੈ ਉਹ ਵੱਡਾ ਡਿਫਰੈਂਸ ਹੋ ਚੁੱਕਾ ਹੈ ਹੁਣ ਆਮ ਆਦਮੀ ਪਾਰਟੀ ਨੂੰ ਹਰਾਣਾ ਬਹੁਤ ਮੁਸ਼ਕਲ ਹੋ ਗਿਆ ਅਕਾਲੀ ਦਲ ਦੇ ਲਈ ਖਾਸ ਕਰ ਜਿਹੜਾ ਅਕਾਲੀ ਦਲ ਦੂਸਰੇ ਨੰਬਰ ਤੇ ਪਹਿਲੇ ਨੰਬਰ ਤੇ ਸੀ ਉਹ ਹੁਣ ਦੂਸਰੇ ਨੰਬਰ ਤੇ ਚਲਾ ਗਿਆ ਹੈ 3668 ਵੋਟਾਂ ਦੇ ਨਾਲ 36 ਪਹਿਲਾਂ ਲੱਗ ਰਿਹਾ ਸੀ ਪਹਿਲਾਂ ਪਹਿਲਾਂ ਸਿਰਫ ਵੋਟ ਸੀਗੀ 182 ਵੋਟਾਂ ਦਾ ਡਿਫਰੈਂਸ 1067 ਵੋਟਾਂ ਦਾ ਡਿਫਰੈਂਸ ਜਾਂ ਫਿਰ ਆਦੇ 1400 1400 ਵੋਟ ਦਾ ਡਿਫਰੈਂਸ ਹੈਗਾ ਪਰ ਹੁਣ ਜਿਹੜਾ ਅਕਾਲੀ ਦਲ ਨੂੰ ਜਿਹੜੀ ਵੋਟ ਮਿਲਨੀ ਸੀ ਹੁਣ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਵੋਟ ਜਾ ਚੁੱਕੀ ਹੈ 3668 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਲੈ ਕੇ ਅੱਗੇ ਨਿਕਲ ਗਈ ਹੈ 3668 ਵੋਟਾਂ ਅੱਗੇ ਨਿਕਲ ਗਈ ਹੈ ਤੇ ਨਾਲ ਦੇ ਨਾਲ ਹੀ ਜੇ ਗੱਲ ਕਰ ਲਈਏ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੁਣ ਜਿਹੜਾ ਹੈ ਕਿ ਕਹ ਲਓ ਕੀ ਚੜੀ ਵੋਟ ਜਾਂਦੀ ਨਜ਼ਰ ਆ ਰਹੀ ਆ ਆਮ ਆਦਮੀ ਪਾਰਟੀ ਜਿਹੜੀ ਜਿੱਤਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਨੂੰ ਹੁਣ ਲੱਗ ਰਿਹਾ ਹੈ ਕਿ ਜਿਹੜੇ ਇਲਾਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਹ ਲਓ ਕੀ ਗਰਾਫ ਸੀਗਾ ਆਮ ਆਦਮੀ ਪਾਰਟੀ ਨੂੰ ਲੋਕ ਉਥੇ ਚਾਹੁੰਦੇ ਸੀਗੇ ਆਮ ਆਦਮੀ ਪਾਰਟੀ ਦੇ ਕਿੰਨੇ ਪਿੰਡਾਂ ਦੇ ਵਿੱਚ ਅਸੀਂ ਗਏ ਉਥੇ